ਨਮਸਕਾਰ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Varinder Ghuman ਜਿੱਥੇ ਫੋਰਟਿਸ ਹਸਪਤਾਲ, ਜਿਹੜੇ Amritsar ਦੇ ਫੋਰਟਿਸ ਹਸਪਤਾਲ ਤੇ ਜਿੱਥੇ ਉਹਨਾਂ ਦੀ ਮੌਤ ਹੋਈ ਸੀ, ਉੱਥੇ ਦੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ। ਲਗਾਤਾਰ ਜਿਹੜੇ ਨੇ ਉੱਥੇ Varinder Ghuman ਦੇ ਜਿਹੜੇ ਸਮਰਥਕ ਨੇ ਉੱਥੇ ਮੌਕੇ ਤੇ ਪਹੁੰਚੇ ਹੋਏ ਨੇ, ਜਿੱਥੇ ਲਗਾਤਾਰ ਤੁਹਾਨੂੰ ਗੱਲ ਕਰੀਏ ਕਿ ਉੱਥੇ ਹੰਗਾਮਾ ਦੇਖਣ ਨੂੰ ਮਿਲ ਰਿਹਾ। ਲਗਾਤਾਰ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਉਹ ਮੰਗ ਰਹੇ ਨੇ, ਕਿਉਂਕਿ ਜਿੱਥੇ ਘੁੰਮਣ ਜਿਹੜੇ ਨੇ Varinder Ghuman, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਦੋ ਵਾਰ ਹਾਰਟ ਅਟੈਕ ਆਇਆ, ਜਿੱਥੇ ਉਹਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਹਨਾਂ ਦੇ ਸਮਰਥਕ ਜਿਹੜੇ ਨੇ ਉੱਥੇ ਪਹੁੰਚੇ ਹੋਏ ਨੇ, ਜਿਹੜੇ ਉਹਨਾਂ ਦੇ ਪਰਿਵਾਰ ਜਨ ਜਿਹੜੇ ਨੇ ਪਹੁੰਚੇ ਹੋਏ ਨੇ। ਲਗਾਤਾਰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਵੱਲੋਂ ਲਗਾਤਾਰ ਇਹ ਗੱਲਬਾਤ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ Varinder Ghuman ਦੀ ਜਿਹੜੀ ਬੋਡੀ ਹੈ ਉਹ ਪੂਰੀ ਤਰ੍ਹਾਂ ਨੀਲੀ ਪੈ ਗਈ ਹੈ। ਆਖਿਰਕਾਰ ਅਜਿਹੀ ਕੀ ਘਟਨਾ ਵਾਪਰੀ ਜੇ ਬਿਲਕੁਲ ਸਹੀ ਤਰ੍ਹਾਂ ਵਿਅਕਤੀ ਜਿਹੜਾ ਗਿਆ ਸੀ ਤੇ ਅਚਾਨਕ ਹੀ ਆਪਰੇਸ਼ਨ ਥੀਏਟਰ ਦੇ ਵਿੱਚ ਦੋ ਵਾਰ ਹਾਰਟ ਅਟੈਕ ਆ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਤੇ ਬੋਡੀ ਪੂਰੀ ਤਰ੍ਹਾਂ ਨੀਲੀ ਪਈ ਹੈ। ਜਿਸ ਤੋਂ ਬਾਅਦ ਲਗਾਤਾਰ ਜਿਹੜੇ ਨੇ ਫੋਰਟਿਸ ਹਸਪਤਾਲ ਦੇ ਉੱਤੇ ਕਈ ਸਵਾਲ ਜਿਹੜੇ ਨੇ ਖੜੇ ਕੀਤੇ ਜਾ ਰਹੇ ਨੇ, ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਮੰਗੀਆਂ ਜਾ ਰਹੀਆਂ ਨੇ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਜਿੱਥੇ Amritsar ਦੇ ਫੋਰਟਿਸ ਹਸਪਤਾਲ ਜਿੱਥੇ ਬੋਡੀ ਬਿਲਡਰ ਜੋ Varinder Ghuman, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਜਿੱਥੇ ਮੋਢੇ ਤੇ ਫ੍ਰੈਕਚਰ ਸੀ, ਜਿੱਥੇ ਉਹਨਾਂ ਲਈ ਇਲਾਜ ਲਈ ਗਏ ਸੀ, ਤਾਂ ਅਚਾਨਕ ਹੀ ਦੋ ਵਾਰ ਉਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ, ਜਿੱਥੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇੱਕ ਵਾਰ ਤੁਹਾਨੂੰ ਇਹ ਪੂਰੀ ਵੀਡੀਓ ਦਿਖਾਉਂਦੇ ਆ, ਵੀਡੀਓ ਵਿੱਚ ਆਖਿਰਕਾਰ ਕੀ ਕੁਝ ਚੱਲ ਰਿਹਾ, ਕਿਵੇਂ ਜ਼ਬਰਦਸਤ ਹੰਗਾਮਾ ਹੋ ਰਿਹਾ, ਕਿਵੇਂ ਲਗਾਤਾਰ ਸ਼ੱਕ ਜਤਾਏ ਜਾ ਰਹੇ ਨੇ, ਫੋਰਟਿਸ ਹਸਪਤਾਲ ਤੇ ਸਵਾਲ ਜਿਹੜੇ ਨੇ ਖੜੇ ਕੀਤੇ ਜਾ ਰਹੇ ਨੇ। ਤੁਹਾਨੂੰ ਇੱਕ ਪੂਰੀ ਇਹ ਵੀਡੀਓ ਦਿਖਾਉਂਦੇ ਹਾਂ।
ਨਾ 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 ਨਾ
ਤੁਸੀਂ ਕੀ ਸਮਝਦੇ, ਸਾਨੂੰ ਸਮਝ ਨਹੀਂ ਆ ਰਹੀ ਸਰ।
ਨਹੀਂ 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 ਨਹੀਂ।
ਡਾਕਟਰ ਚਲੀ ਗਈ ਆ, ਤੂੰ ਫੋਨ ਕੀਤਾ ਉਹਨੂੰ ਕਿ ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਜਿਹੜੇ ਉਸ ਟਾਈਮ ਤੇ ਇਹ ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ, ਜਿੱਥੇ ਸਾਡਾ ਭਰਾ Varinder Ghuman ਦੀ ਡੈਥ ਹੋਈ ਹੈ, ਇਹਨਾਂ ਦੀ ਡੈਥ ਹੋਈ, ਇਹਨਾਂ ਕੋਲ ਅਸੀਂ ਰਿਕਾਰਡਿੰਗ ਮੰਗ ਰਹੇ ਹਾਂ। ਇਹ- ਇਹਨਾਂ ਕੋਲ ਰਿਕਾਰਡਿੰਗ ਮੰਗ ਰਹੇ ਹਾਂ। ਜਿਹੜੇ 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 ਉਸ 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 ਟਾਈਮ ਤੇ ਜਿਹੜੇ ਡਾਕਟਰ ਸੀਗੇ, ਉਹ ਸਾਰੇ ਚਲੇ ਗਏ ਆ।
ਗੱਲ ਸੁਣੋ।
ਉਹ ਸਾਰੇ ਨਹੀਂ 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 ਚੀਮਾ ਸਾਹਿਬ, ਰੁਕੋ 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਹਾਂ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਆ, ਉਹ ਉਸ ਓਟੀ ਦੇ ਵਿੱਚ ਹੋਇਆ ਕੀ ਆ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ। ਆ ਇਧਰ ਆ। ਇਹ ਇਧਰੋਂ ਮੈਡਮ ਕਿੱਥੇ ਅਹ, ਘੁੰਮਣ ਸਾਹਿਬ ਕਿੱਥੇ ਕਿੱਥੇ ਪਏ ਸੀਗੇ? ਕਿਹੜੇ ਬੈੱਡ ਤੇ ਸੀਗੇ?
ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਸਾਰਿਆਂ ਦੇ। ਮੈਡਮ, ਕੈਮਰੇ ਸਾਰੇ ਹੈ ਨਾ ਸਾਰੇ ਪਾਸੇ? ਆ ਕੈਮਰਾ ਆਇਆ ਇੱਥੇ, ਆ ਦੇਖੋ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ 'ਚ ਹੋਇਆ ਕੀ। ਸਾਹਮਣੇ ਇਹਨਾਂ ਦਾ ਓਟੀ ਆ। ਚਲੋ ਓਟੀ ਦੇ ਚ ਓਟੀ ਦੇ ਚ ਕੈਮਰਾ ਨਹੀਂ ਹੋਏਗਾ, ਓਟੀ ਦੇ ਚ ਕੈਮਰਾ ਨਹੀਂ ਹੋਏਗਾ। ਇਹ ਫੋਰਟਿਸ Amritsar ਦੀ ਗੱਲ ਆ, ਜਿੱਥੇ ਸਾਡੇ ਵੱਡੇ ਭਰਾ Varinder Ghuman Singh ਅਹ ਘੁੰਮਣ ਜੀ ਦੀ ਡੈਥ ਹੋ ਗਈ ਹੈ। ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਹੈ, ਕਿਉਂਕਿ ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਹੈ। ਇਹ ਚੀਜ਼ ਲੋਕਾਂ ਦੀਆਂ ਮਤਲਬ ਆ ਡਾਕਟਰ ਸਾਹਿਬ ਹੁਣ ਮੌਕੇ ਦੇ ਨੇ, ਇਹਨਾਂ ਕੋਲ ਅਸੀਂ ਮੰਗ ਰਹੇ ਹਾਂ ਵੀਡੀਓ। ਵੀਡੀਓ ਕਿੱਧਰ? ਵੀਡੀਓ ਕਿੱਥੇ ਸਰ? ਸਰਵਰ ਰੂਮ ਕਹਾਂ ਹੈ? ਹੈਂ? ਆਪ ਇਹਨਾਂ ਕੋਲ ਵੀਡੀਓ ਵੀਡੀਓ ਮੰਗੀ।
ਹੈ ਹੀ ਨਹੀਂ, ਇਹਨੂੰ ਹੀ ਕਹਿਣਾ।
सर, आप अपना नाम अपना नाम डॉक्टर अपना अपना की पूरा नाम है डॉक्टर?
मैं डॉक्टर शिवम हूँ।
आप सर, आप शिवम जी, आपकी ड्यूटी कब से कब शुरू हुई है?
मेरी छह बजे से ड्यूटी।
है ना? आप वहां पे जो जब ये इवेंट या इंसिडेंस हो गया, तब आप वहां पे आप थे या नहीं? तब आप वहां पे थे या नहीं?
ਹੈ ਹੀ ਨਹੀਂ ਉੱਥੇ, ਤੂੰ ਤਾਂ ਕਹਿੰਦਾ ਮੈਂ ਖੜਾ ਇੱਥੇ।
Fortis Hospital ਕਿੱਧਰ ਗਏ ਹੋ ਭਾਈ? ਰਿਕਾਰਡਿੰਗ ਰੂਮ ਕਿੱਧਰ ਗਿਆ? Fortis Hospital Amritsar. ਇਹਨਾਂ ਕੋਲ ਅਸੀਂ ਬੜੀ ਮਿੰਨਤਾਂ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ, ਸਾਨੂੰ ਉ- ਉਸ ਟਾਈਮ ਦੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇ ਦਿਓ। ਕਿੱਧਰ ਨੀਚੇ ਨੀਚੇ ਕਿੱਧਰ?
ਜ਼ਿਆਦਾ ਮਾਰੀ ਜਾਂਦੇ ਨੇ। ਦਫ਼ਤਰੇ ਨਾਲ ਗਏ ਆ, ਦਫ਼ਤਰੇ
ਹੂੰ ਜਿੱਥੇ ਇਹਨਾਂ ਦੀ ਸੀਸੀਟੀਵੀ ਰਿਕਾਰਡਿੰਗ ਮਿਲੇਗੀ। ਔਰ ਉਸ ਸਾਡੇ ਭਰਾ ਦੀ ਬਾਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾ ਫੈਮਿਲੀ ਦੇ ਕੰਫਰਮੇਸ਼ਨ ਤੋਂ ਇਹਨਾਂ ਨੇ ਉਸ ਦੀ ਬਾਡੀ ਵੀ ਪੈਕ ਕਰ ਦਿੱਤੀ। ਇਹ Fortis Hospital Amritsar. ਇਹਨਾਂ ਨੂੰ ਸਾਨੂੰ ਤਿੰਨ ਤਿੰਨ ਘੰਟੇ ਹੋ ਗਏ ਇਹਨਾਂ ਨੂੰ ਬੜੇ ਪਿਆਰ ਮਿੰਨਤਾਂ ਦੇ ਨਾਲ ਅਸੀਂ ਕਰਦੇ ਪਏ, ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ।
ਹੈਲੋ।
ਠੀਕ ਠੀਕ।
ਹੈਲੋ।
ਨਹੀਂ ਨਹੀਂ, ਠੀਕ ਹੈ।
ਨਹੀਂ ਹੋ ਆ ਫੜੇ ਨੂੰ।
ਹਾਂਜੀ ਹਾਂਜੀ। ਦੋ ਮਿੰਟ ਰੁਕੋ, ਮੈਂ ਨਾ ਦਫ਼ਤਰ ਆ, ਥੋੜਾ ਕੰਮ ਜ਼ਰੂਰੀ, ਮੈਂ ਦਸ ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ।
ਲੱਭ ਰਹੇ ਹੋ ਸਰ?
ਜਿਹੜਾ ਆਈਸੀਯੂ ਦਾ ਉਹ ਵਾਲਾ ਨਾ ਭਾਜੀ?
ਉਹ ਕੁਛ ਥੱਲੇ।
ਕਿਹੜਾ ਆਈਸੀਯੂ ਵਾਲਾ ਕਿਹੜਾ?
ਟਾਈਮ ਕਿੰਨੇ ਵਜੇ ਸ਼ਿਫਟ ਕੀਤਾ ਭਾਜੀ?
ਸਰ, ਇਹ ਤੁਹਾਨੂੰ ਪਤਾ ਹੋਏਗਾ।
ਆਪਣਾ ਸਾਹਿਬ, ਇਹ ਕਿੰਨੇ ਵਜੇ ਸ਼ਿਫਟ ਕੀਤਾ ਡਿਊਟੀ 'ਚ? ਹਾਂਜੀ।
ਟਾਈਮ ਹੁਣ
ਹਾਂ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹੋ ਗਿਆ, ਡਿਸਕਲੋਜ਼ ਕਰ ਕਰਕੇ ਭੇਜ ਦੇ।
ਠੀਕ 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 ਹੈ, ਠੀਕ। ਇਹ ਸਰ ਆਪਣਾ ਆ ਹੈਗਾ ਜਿਹੜਾ ਆਪਣਾ ਓਟੀ ਰਿਕਵਰੀ ਅੰਦਰ ਖੜਿਆ ਹੋਣਾ ਉਹਨਾਂ, ਮਤਲਬ ਰਿਕਵਰੀ ਸਾਹਮਣੇ ਅੱਠ ਨੰਬਰ ਬੈੱਡ ਤੇ ਸੀ ਨਾ ਜੀ।
ਹੂੰ ਇਹਦਾ ਜ਼ੂਮ ਜ਼ੂਮ ਨਹੀਂ ਹੋ ਸਕਦਾ?
ਅੱਠ ਨੰਬਰ ਬੈੱਡ ਹੀ ਨਾ ਉਹਦਾ। ਜ਼ੂਮ ਹੋਊਗਾ ਥੋੜਾ ਜਿਹਾ।
ਕੋਈ ਨਹੀਂ, ਮੈਂ ਪਹਿਲਾਂ ਆਪਾਂ ਨੂੰ ਉੱਥੇ ਜਾਣ ਦੇ ਜਿਹੜੇ ਟਾਈਮ ਤੇ ਸੀ ਨਾ, ਆਪਾਂ ਸਰ ਕਰ
ਹਾਂ, ਮੈਂ ਦੇਖ ਕੇ ਆਇਆ ਉੱਥੇ ਸਰ। ਆ ਮੈਡਮ ਇੱਥੇ ਖੜੇ ਆ, ਡਾਕਟਰ ਕਿਹੜੇ, ਪ੍ਰ- ਪ੍ਰਿਤਿਕਾ ਮੈਡਮ, ਪ੍ਰਤਿਕਾ ਮੈਡਮ।
ਪ੍ਰਤੀਕ। ਇਹ ਹੁੰਦੀ ਆ ਨਾ
ਹੂੰ ਨਹੀਂ ਨਹੀਂ, ਉਹ ਤਾਂ ਚਲੇ ਗਏ ਆ।
ਟਾਈਮ ਟਾਈਮ ਕੀ ਇਹ ਹੁਣ ਦੀ ਹੋਣੀ ਨਾ? ਨਹੀਂ ਨਹੀਂ,
ਭਾਜੀ ਕੋਈ ਤਕਰੀਬਨ ਉਹ ਨਹੀਂ ਇੱਥੇ
ਪ੍ਰਤਿਕਾ ਮੈਡਮ ਵੀ ਚਲੇ ਗਏ।
ਪੰਜ ਵਜੇ
ਸਾਡੇ ਸਾਢੇ ਚਾਰ ਸਾਢੇ ਚਾਰ ਵਜੇ ਤੋਂ
ਕਿੰਨੇ ਵਜੇ ਸੀ ਸਰ?
ਪੰਜ ਕੁ ਵਜੇ ਦੀ ਡੈਥ ਹੋਈ।
ਸਾਢੇ ਚਾਰ ਪੌਣੇ ਪੰਜ।
ਹੈਲੋ, ਹਾਂਜੀ ਬੇਟਾ।
ਅਪਰੋਕਸੀਮੇਟ ਅੱਗੇ। ਹਾਂ,
ਹਾਂ, ਮੈਂ ਕਰਦਾ ਬਾਅਦ ਚ ਤੁਹਾਨੂੰ।
ਮੁੰਡੇ ਦਾ ਆ ਗਿਆ ਮੈਂ।
ਹਾਂਜੀ ਹਾਂਜੀ, ਮੈਂ ਕਰਦਾ ਬੈਕ।
ਹਾਂ ਵਿੱਕੀ, ਵਾਹ, ਵਧੀਆ ਵਧੀਆ, ਤੂੰ ਸੁਣਾ। ਨਹੀਂ, ਮੈਂ ਅਜੇ ਆਫਿਸ ਹੀ ਆ, ਜਾਣਾ ਅਜੇ ਕਰ।
ਉਹ ਅੰਕਲ ਬੈਠੇ ਸੀਗੇ ਨਾ, ਅੰਕਲ ਬੈਠੇ ਪਿੱਛੇ ਕਰਿਓ।
ਹਾਂਜੀ, ਆਪਾਂ ਮਤਲਬ ਟਾਈਮ ਲਈਏ ਨਾ, ਜਦੋਂ
ਇਹ ਨਾ ਥੋੜਾ ਜਿਹਾ ਅੱਜ
ਹੈਂ?
ਸ਼ਿਫਟ ਜਦੋਂ ਆਪਾਂ ਨੂੰ ਓਟੀ ਲੈ ਕੇ ਅੰਦਰ ਐਂ ਦੀ ਖੜਿਆ ਆਣਾ, ਇੱਧਰ ਘੁਮਾ ਕੇ ਐਂ ਦੀ ਖੜਿਆ ਹੋਊਗਾ, ਆਪਾਂ ਉਹ ਲਿਆਉਣਾ ਫਿਰ।
ਕੰਮ ਹੀ ਤਾਂ ਕਰਕੇ। ਥੋੜਾ ਜਿਹਾ ਅੱਜ
ਟਾਈਮ ਨਹੀਂ ਨਾ ਆਪਾਂ ਨੂੰ ਕਲੀਅਰ ਦੇਣਾ।
ਨਹੀਂ, ਅੰਕਲ ਪਹਿਲਾਂ ਥੋੜੀ ਬਹਿ ਗਏ ਨੇ ਆ ਗਏ ਉੱਥੇ।
ਇਹ ਫੁੱਲ ਵੀਡੀਓ ਆ?
ਇਹ ਵਾਰੀ ਪਲੇਬੈਕ ਲਾਇਆ ਆਪਾਂ।
ਇੰਨਾ ਹੀ ਦਿਖਦਾ ਵਿਜ਼ਨ, ਥੋੜਾ ਜਿਹਾ ਵੱਧ ਤੋਂ ਵੱਧ ਜ਼ੂਮ ਹੋ ਜਾਏਗਾ।
ਹੂੰ
ਉਹ ਦੇਖੋ।
ਬਸ ਐਂਟਰੈਂਸ ਹੀ ਹੈ।
ਸਰ ਤੁਹਾਡਾ ਪੇਸ਼ੈਂਟ ਆ ਗਿਆ ਸਾਹਮਣੇ ਆਣਾ ਇੱਥੇ ਤੱਕ।
ਹਾਂ,
ਇਸ ਤੋਂ ਪਹਿਲਾਂ ਸ਼ਿਫਟ ਕੀਤਾ ਉਹਨੇ ਕਮ ਸੇ ਕਮ ਸਾਢੇ ਕੁ ਤਿੰਨ ਜਾਂ ਚਾਰ ਵਜੇ ਲੱਗ ਸ਼ਿਫਟ।
ਇਹ ਓਟੀ ਜੋ ਕੱਢ ਕੇ ਬਾਅਦ ਚ ਜਦੋਂ ਤੁਸੀਂ ਉੱਥੇ ਉੱਥੇ ਸ਼ਿਫਟ ਕੀਤਾ ਨਾ ਕਮਰੇ ਉਹ 'ਚ, ਆਈਸੀਯੂ ਚ, ਉਦੋਂ ਸਰਜਰੀ ਹੋ ਚੁੱਕੀ ਸੀ?
ਹਾਂਜੀ। ਨਹੀਂ ਨਹੀਂ, ਹਜੇ ਸਰਜਰੀ ਨਹੀਂ, ਜਦੋਂ ਆਪਾਂ ਸਰਜਰੀ ਕਰਕੇ ਉਸ ਤੋਂ ਬਾਅਦ ਹੀ ਲਿਆਂਦਾ ਨਾ ਉਹਨਾਂ ਉੱਥੇ।
ਹੂੰ
ਇਹਦਾ ਜੇ ਕੋਈ ਫਾਇਦਾ ਨਹੀਂ, ਮਤਲਬ ਬਣਾ ਦਿਓ, ਕੋਈ ਨਹੀਂ, ਕੱਢ ਦੇ ਲੂੰਗਾ ਪਹਿਲਾਂ।
ਠੀਕ ਠੀਕ, ਮੈਂ ਕਰ।
ਨਾ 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 ਨਾ,
ਤੁਸੀਂ ਕਿੱਥੇ ਬਣੇ? ਸਾਨੂੰ ਸਮਝ ਨਹੀਂ ਆ ਰਹੀ ਸਰ।
ਨਹੀਂ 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 ਨਹੀਂ,
ਡਾਕਟਰ ਚਲੀ ਗਈ ਆ, ਤੂੰ ਫੋਨ ਕੀਤਾ ਉਹਨੂੰ ਕਿ ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਜਿਹੜੇ ਉਸ ਟਾਈਮ ਦੇ
ਕੀਤਾ ਫੋਨ?
ਇਹ ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ, ਜਿੱਥੇ ਸਾਡਾ ਭਰਾ Varinder Ghuman ਦੀ ਡੈਥ ਹੋਈ ਆ।